ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਅੱਜ ਆਪਾਂ ਖੜ੍ਹੇ ਹਾਂ ਬਾਈ ਜਿਹੜਾ ਰਾਮਪੁਰੇ ਦਾ ਤਿੰਨ ਨੰਬਰ ਪੁਲ ਸੀ ਉਸ ਦੇ ਉੱਪਰ, ਜਿੱਥੇ ਕਿ ਸਾਡੇ ਪ੍ਰਧਾਨ ਸਾਹਿਬ ਕਿਰਨਦੀਪ ਕੌਰ ਬਰਾੜ ਦੇ ਹਸਬੈਂਡ ਸਾਡੇ ਦੋਸਤ ਰੋਬੀ ਬਰਾੜ ਨੇ ਕਿਹਾ ਸੀਗਾ ਵੀ ਆਹ ਪੁਲ ਆ ਜਿਹੜਾ ਅਸੀਂ ਤੁਹਾਨੂੰ ਮਹੀਨੇ 'ਚ ਬਣਾ ਕੇ ਦੇ ਦਾਂਗੇ। ਉਹ ਜੋ ਕਿਹਾ ਸੀ ਉਹਨਾਂ ਨੇ ਉਹ ਕਰਕੇ ਵੀ ਦਿਖਾਤਾ। ਆਹ ਦੇਖੋ ਬਾਈ, ਸਰੀਆ ਕੱਟਿਆ ਪਿਆ ਹੈਗਾ, ਸਾਰਾ ਪੁਲ ਦਾ ਮਟੀਰੀਅਲ ਤਿਆਰ ਹੈਗਾ। ਆਹ ਦੇਖੋ, ਤੇ ਜਿਹੜੇ ਖੰਭੇ ਡਿੱਕਾ ਲਾਉਂਦੇ ਸੀ ਉਹ ਖੰਭੇ ਵੀ ਪੱਟ ਕੇ ਸਾਈਡ ਤੇ ਕਰਾਤੇ ਸੀਗੇ ਪਰਸੋਂ। ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਤੁਹਾਨੂੰ ਦਿਖਾਉਂਦੇ ਆਂਗੇ ਵੀ ਪੁਲ ਦਾ ਕੰਮ ਆ ਜਿਹੜਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈਗਾ। ਆਹ ਦੇਖੋ ਬਈ, ਪਹਿਲਾਂ ਤਾਂ ਆਹ ਦੇਖੋ ਵੀ ਕਿੰਨਾ ਡੂੰਘਾ ਪੱਟ ਕੇ ਲਿਆਉਂਦੇ ਹੈਗੇ। ਨਹੀਂ ਵਿੱਚ ਹੁੰਦਾ ਸਿਸਟਮ ਵੀ ਤਾਹਾਂ ਤੋਂ ਕੰਧਾਂ ਕੱਢ ਦੋ, ਬਾਅਦ ਚ ਕੋਈ ਪੁੱਛਦਾ ਨਹੀਂ। ਘੱਟੋ ਘੱਟ ਪੰਦਰਾਂ ਪੰਦਰਾਂ ਫੁੱਟ, ਵੀਹ ਵੀਹ ਫੁੱਟ ਥੱਲੇ ਡੂੰਘਾ ਜਿਹੜਾ ਪੱਟ ਕੇ ਲਿਆਂਦਾ ਗਿਆ ਹੈਗਾ। ਇੱਧਰੋਂ ਇਹ ਜੇਸੀਬੀ ਚੱਕਦੀ ਹੈ, ਉੱਧਰੋਂ ਦੂਸਰੀ ਜੇਸੀਬੀ ਸੀ ਹੈ, ਉਹ ਮਿੱਟੀ ਬਾਹਰ ਕੱਢਦੀ ਹੈ। ਇਹ ਥੱਲੇ ਤੋਂ ਜਿਹੜੀ ਨੌ ਹੈ ਜੀ, ਇਹ ਘੱਟੋ ਘੱਟ ਨਾ ਬਾਹਲੀ ਪੰਜ ਫੁੱਟ ਚੌੜੀ ਕੱਢ ਕੇ ਲਿਆਉਣਗੇ। ਤੇ ਜਿਹੜਾ ਪੁਲ ਹੈ ਇਹ ਜਿਹੜਾ ਪੁਲ ਹੈ ਇਹ ਇਹ ਡਬਲ ਬਣੂਗਾ ਬਾਈ, ਵੀ ਡਬਲ ਵਹੀਕਲ ਲੰਘ ਸਕਣ। ਸਾਡੇ ਪ੍ਰਧਾਨ ਸਾਹਿਬ ਬਰਾੜ ਸਾਹਿਬ ਨੇ ਜਿਵੇਂ ਕਿਹਾ ਸੀਗਾ ਕਿ ਤੁਹਾਨੂੰ ਮਹੀਨੇ ਦੇ ਅੰਦਰ ਅੰਦਰ ਵੀ ਸ਼ਹਿਰ ਵਾਸੀਓ ਸਾਡਾ ਸਹਿਯੋਗ ਦਿਓ, ਵੀ ਮਹੀਨੇ ਦੇ ਅੰਦਰ ਅੰਦਰ ਤਿਆਰ ਕਰ ਦਾਂਗੇ। ਉਹ ਲੱਗਦਾ ਗਾ ਵੀ ਮਹੀਨੇ ਤੋਂ ਵੀ ਪਹਿਲਾਂ ਹੀ ਤਿਆਰ ਹੋ ਜਾਊਗਾ। ਇੱਥੇ ਬਹੁਤ ਮੰਤਰੀ ਆ ਕੇ ਤੁਰ ਗਏ ਬਾਈ, ਬਹੁਤ ਐਮ ਐਲ ਏ ਆ ਕੇ ਤੁਰ ਗਏ, ਠੀਕ ਹੈ ਨਾ। ਜਿਵੇਂ ਬਲਕਾਰ ਸਿੱਧੂ ਐਮ ਐਲ ਏ ਸਾਹਿਬ ਨੇ ਵੀ ਕਿਹਾ ਸੀਗਾ ਵੀ ਜਿਹੜੀ ਸੂ ਸੂਏ ਦੀ ਜਿਹੜੀ ਪਾਸੇ ਵਾਲੀ ਚਾਰ ਦੀਵਾਰੀ ਹੈਗੀ, ਇਹਦੇ ਨਾਲ ਅਸੀਂ ਦੇਖਣ ਯੋਗ ਪਾਰਕ ਬਣਾਵਾਂਗੇ। ਉਹ ਪਾਰਕ ਵੀ ਬਣਨ ਨੂੰ ਤਿਆਰ ਹੈਗੇ। ਜਿਹੜਾ ਪੁਲ ਹੈ, ਪੁਲ ਵੀ ਜੋਰਾਂ ਸ਼ੋਰਾਂ ਨਾਲ ਸ਼ੁਰੂ ਹੋ ਰਿਹਾ ਹੈਗਾ ਅਤੇ ਲੱਗਦਾ ਵੀ ਇਸ ਮਹੀਨੇ ਦੇ ਵਿੱਚ ਵਿੱਚ ਪੁਲ ਹੈ ਜਿਹੜਾ ਇਹ ਨੇੜੇ ਲੱਗ ਜੂਗਾ, ਬਣ ਕੇ ਇਹ ਤਿਆਰ ਹੋਣ ਦੇ ਨੇੜੇ ਹੋ ਜੂਗਾ ਅਤੇ ਇਹਦੇ ਉੱਤੋਂ ਦੀ ਜਿਹੜਾ ਹੈਗਾ ਵਹੀਕਲ ਹੈ ਉਹ ਚੰਗੀ ਤਰ੍ਹਾਂ ਲੰਘ ਸਕਣਗੇ।
ਇਹ ਤੋਂ ਪਹਿਲਾਂ ਵੀ ਕਹਿੰਦੇ ਤਾਂ ਹੁੰਦੇ ਸੀ ਪ੍ਰਧਾਨ ਵੀ ਆਹ ਕੰਮ ਕਰ ਦਾਂਗੇ, ਆਹ ਕਰ ਦਾਂਗੇ, ਪਰ ਐਡਾ ਜਲਦੀ ਨਹੀਂ ਸੀ ਕਿਸੇ ਨੇ ਕੰਮ ਕਰਿਆ ਜਿੱਡਾ ਛੇਤੀ ਸਾਡੇ ਵੀਰ ਰੋਬੀ ਬਰਾੜ ਨੇ ਕਹਿ ਕੇ ਤੇ ਦੂਸਰੇ ਸਾਰੇ ਸਤਿਕਾਰਯੋਗ ਐਮ ਸੀ ਸਾਹਿਬਾਨ, ਜਿਵੇਂ ਨਿੱਕਾ ਜੀ ਵਾਈਸ ਪ੍ਰਧਾਨ ਤੇ ਰੂਬੀ ਢਿੱਲੋਂ ਜੀ ਤੇ ਗੁਰਭਜਨ ਢਿੱਲੋਂ ਜੀ ਤੇ ਸਾਡੇ ਸਤਿਕਾਰਯੋਗ ਅੰਕਲ ਕਰਨੈਲ ਸਿੰਘ ਜੀ ਮਾਨ ਐਮ ਸੀ ਤੇ ਬਾਕੀ ਸਾਰੇ ਐਮ ਸੀ ਸਾਹਿਬਾਨਾਂ ਦੇ ਸਹਿਯੋਗ ਨਾਲ ਜਿਹੜਾ ਇਹ ਕੰਮ ਚੱਲ ਰਿਹਾ ਹੈਗਾ, ਅਸੀਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਹੜਿਆਂ ਦਾ ਜਿਹੜਾ ਨੇ ਇਹ ਸੋਚਿਆ ਵੀ ਪੁਲ ਆ ਜਿਹੜਾ ਇਹ ਆਪਾਂ ਲੋਹੇ ਦੀ ਥਾਂ ਤੇ ਕਿਉਂ ਨਾ ਪੱਕਾ ਤੇ ਪਰਮਾਨੈਂਟ ਪੁਲ ਹੀ ਬਣਾਇਆ ਜਾਵੇ ਤੇ ਬਣ ਵੀ ਡਬਲ ਜਾਵੇ, ਤਾਂ ਕਿ ਆਉਣ ਵਾਲੀਆਂ ਇਹ ਸਦੀਆਂ ਤੱਕ ਜਿਹੜਾ ਪੁਲ ਇਹ ਬਣਿਆ ਰਹਿ ਸਕੇ। ਕਿਉਂਕਿ ਲੋਹੇ ਦਾ ਪੁਲ ਹੁੰਦਾ ਸੀ ਜਿਹੜਾ, ਉਹ ਜੰਗਾਲ ਲੱਗ ਜਾਂਦੀ ਸੀ, ਕਦੇ ਕਿਸੇ ਗੱਡੀ ਦਾ ਟਾਇਰ ਪਾਟ ਗਿਆ, ਕਿਤੇ ਕੁਛ ਹੋ ਗਿਆ, ਉਹ ਹੁਣ ਝੰਟ ਹੀ ਚੱਕਿਆ ਜਾਊਗਾ। ਇਸ ਲਈ ਸਾਰੀ ਰਾਮਪੁਰੇ ਦੀ ਮਿਊਨਿਸਪਲ ਕਮੇਟੀ ਇਸ ਕੰਮ ਦੇ ਲਈ ਸਲਾ ਸਲਾਹਣਯੋਗ ਕੰਮ ਕਰ ਰਹੀ ਹੈਗੀ। ਅਸੀਂ ਧੰਨਵਾਦ ਕਰਦੇ ਆਂਗੇ ਸਾਰੀ ਕਮੇਟੀ ਦਾ ਤੇ ਪ੍ਰਧਾਨ ਸਾਹਿਬ ਦਾ ਵੀ ਜਿਨ੍ਹਾਂ ਨੇ ਇੱਕ ਮਹੀਨਾ ਕਹਿ ਕੇ, ਵੀਹ ਦਿਨ ਕਹਿ ਕੇ ਉਦੋਂ ਪਹਿਲਾਂ ਹੀ ਕੰਮ ਚਾਲੂ ਕਰਤਾ, ਦਸਾਂ ਦਿਨਾਂ 'ਚ ਕੰਮ ਚਾਲੂ ਕਰਤਾ। ਆਹ ਸਰੀਆ ਕੱਟਦਿਆਂ ਨੂੰ ਤਾਂ ਹਫ਼ਤਾ ਹੋ ਗਿਆ, ਅਸੀਂ ਨਿੱਤ ਲੰਘਦੇ ਟੱਪਦੇ ਦੇਖਦੇ ਰਹਿੰਦੇ ਹੈਗੇ। ਸੋ ਸਾਰੇ ਵੀਰਾਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਜੀ। ਤੇ ਪੁਲ ਜਲਦੀ ਬਣ ਕੇ ਤੁਹਾਡੇ ਸਨਮੁਖ ਹੋਵੇਗਾ ਜੀ।